ਉਹਨਾਂ ਨੂੰ ਆਪਰੇਸ਼ਨ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੋਵੇ, ਸਾਡੇ ਨਾਲ ਕੋਈ ਕੋਆਪਰੇਸ਼ਨ 'ਚ ਪ੍ਰੋਬਲਮ ਆਉਂਦੀ ਹੋਵੇ, ਕੋਈ ਇਨਫੋਰਮੇਸ਼ਨ ਫਲੋ ਦੇ ਵਿੱਚ ਪ੍ਰੋਬਲਮ ਆਉਂਦੀ ਜਾਂ ਕੋਈ ਮਿਸਅੰਡਰਸਟੈਂਡਿੰਗ ਹੋਵੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਕਲੀਅਰ ਕਰਨ ਲਈ, ਇਹਨਾਂ ਨੂੰ ਐਮਪਾਵਰ ਕਰਨ ਲਈ, ਇਹਨਾਂ ਨਾਲ ਰਾਬਤਾ ਬਣਾਉਣ ਲਈ, ਇਹਨਾਂ ਨਾਲ ਚੰਗੇ ਸੰਬੰਧ ਬਣਾਉਣ ਲਈ ਇਹ ਅੱਜ ਮੀਟਿੰਗ ਸਾਰੀ ਵੀਡੀਸੀ ਨਾਲ ਸਾਰਿਆਂ ਨਾਲ ਕੀਤੀ ਗਈ ਹੈ। ਇੱਥੇ mansa ਡਿਸਟ੍ਰਿਕਟ ਦੇ ਵਿੱਚ ਹੀ ਤਿੰਨ ਸੌ ਇਕਵੰਜਾ ਵੀਡੀਸੀ ਬਣਾਈਆਂ ਗਈਆਂ ਐਸਐਸਪੀ ਸਾਹਿਬ ਵੱਲੋਂ। ਉਹ ਸਾਰੇ ਕਾਫੀ ਲੋਕ ਆਏ ਹੋਏ ਨੇ, ਉਹਨਾਂ ਨਾਲ ਇੰਟਰੈਕਸ਼ਨ ਕਰਕੇ ਉਹਨਾਂ ਨੂੰ ਇੰਪਾਵਰ ਕਰ ਰਹੇ ਹਾਂ, ਐਜੂਕੇਟ ਕਰ ਰਹੇ ਹਾਂ ਕਿ ਕਿੱਦਾਂ ਇਸ ਮੁਹਿੰਮ ਨੂੰ ਅੱਗੇ ਲੈ ਕੇ ਜਾਣਾ ਤਾਂ ਕਿ ਜਿਹੜਾ ਪੰਜਾਬ ਦੇ ਵਿੱਚ ਇਹ ਨਸ਼ਿਆਂ ਦਾ ਜਿਹੜਾ ਪ੍ਰੋਬਲਮ ਹੈ, ਇਹਨੂੰ ਸੋਲਵ ਕੀਤਾ ਜਾ ਸਕੇ।
ਹੈ ਜਿਵੇਂ ਕੁਝ ਦੱਸਿਆ ਵੀ ਪੁਲਿਸ ਮੁਲਾਜ਼ਮ ਵੀ ਜਿਹੜਾ ਇਦਾਂ ਦਾ,
ਜਿਹੜਾ ਪੁਲਿਸ ਮੁਲਾਜ਼ਮ ਹੁਣ ਦੱਸਿਆ, ਇੰਸਪੈਕਟਰ ਲੈਵਲ ਤੱਕ ਦਾ ਜਿਹੜਾ ਬੰਦਾ ਹੈ, ਮੈਂ ਉਹਨੂੰ ਪੰਦਰਾਂ ਮਿੰਟਾਂ 'ਚ ਡਿਸਮਿਸ ਕਰ ਸਕਦਾ। ਕੋਈ ਇਨਫੋਰਮੇਸ਼ਨ ਹੋਈ ਦੱਸਿਓ, ਉਹਨੂੰ ਸਬਸਟੈਂਸ਼ੀਏਟ ਕਰਕੇ ਇਮੀਡੀਏਟਲੀ ਡਿਸਪੋਜ਼ ਆਫ ਕਰ ਦਿਆਂਗਾ।
ਜਿਵੇਂ ਕਹਿੰਦੇ ਨੇ ਵੀ ਕੁਝ ਪੁਲਿਸ ਮੁਲਾਜ਼ਮ ਐਡਿਕਟਡ ਵੀ ਨੇ, ਮਤਲਬ ਉਹਨਾਂ ਬਾਰੇ ਸਰ ਕੋਈ ਜਾਂਚ ਜਾਂ ਕਿਸੇ ਤਰੀਕੇ ਦਾ?
ਉਹਦੇ ਨਾਲ ਅਸੀਂ ਉਹਦਾ ਕਿਸੇ ਤੇ ਸ਼ੱਕ ਹੋਵੇ, ਐਸਐਸਪੀ ਸਾਹਿਬ ਵੀ ਡੋਪ ਟੈਸਟ ਕਰਵਾ ਲੈਂਦੇ। ਕਈਆਂ ਦੀਆਂ ਡਿਪਾਰਟਮੈਂਟ ਇਨਕੁਆਇਰੀਆਂ ਖੋਲ੍ਹ ਕੇ ਉਹਨਾਂ ਨੂੰ ਪਨਿਸ਼ਮੈਂਟ ਵੀ ਦਿੱਤੀਆਂ ਹੈਗੀਆਂ ਔਰ ਡਿਪਾਰਟਮੈਂਟ ਤੋਂ ਵੀ ਕੱਢੇ ਨੇ। ਤੇ ਜੇ ਤੁਹਾਡੇ ਵੀ ਕੋਈ ਨੌਲੇਜ ਆਵੇ, ਕਿਸੇ ਦੀ ਵੀ ਕੋਈ ਨੌਲੇਜ ਆਵੇ ਕਿ ਪੁਲਿਸ ਵਾਲਾ ਕਿਸੇ ਡਰੱਗ ਵਾਲੇ ਦੀ, ਖਾਣ ਵਾਲੇ ਦੀ, ਪੀਣ ਵਾਲੇ ਦੀ, ਵੇਚਣ ਵਾਲੇ ਦੀ ਮਦਦ ਕਰਦਾ, ਅਸੀਂ ਉਹਦੇ ਖਿਲਾਫ ਸਟ੍ਰਿਕਟ ਐਕਸ਼ਨ ਲਵਾਂਗੇ।
ਸਰ, ਇੱਕ ਸੋਸ਼ਲ ਮੀਡੀਆ ਤੇ ਦੇਖਦੇ ਆ ਕਿ ਕੁਝ ਪ੍ਰਾਈਵੇਟ ਤੌਰ ਤੇ ਨੌਜਵਾਨਾਂ ਨੇ ਆਪਣੀਆਂ ਕਮੇਟੀਆਂ ਬਣਾਈਆਂ ਹੋਈਆਂ। ਜਦੋਂ ਪੁਲਿਸ ਸਰਚ ਅਭਿਆਨ ਚਲਾਉਂਦੀ ਹੈ ਤਾਂ ਉਹਨਾਂ ਨੂੰ ਉਸ ਜਗ੍ਹਾ ਤੋਂ ਇਹੋ ਜਿਹੇ ਕੋਈ ਨਸ਼ੇ ਨਹੀਂ ਮਿਲਦੇ, ਤਾਂ ਉਹ ਡੇਲੀ ਸੋਸ਼ਲ ਮੀਡੀਆ ਤੇ ਇੰਨਾ ਇੰਨਾ ਨਸ਼ਾ ਫੜਦੇ ਨੇ ਉਹਨਾਂ ਤੋਂ ਲੋਕਾਂ ਤੋਂ।
ਨਹੀਂ, ਦੇਖੋ, ਸਿੰਪਲ ਜਿਹੀ ਗੱਲ ਹੈ, ਐਨਫੋਰਸਮੈਂਟ ਦਾ ਜਿਹੜਾ ਕੰਮ ਹੈ ਉਹ ਪੁਲਿਸ ਦਾ ਆ, ਕਿਸੇ ਪ੍ਰਾਈਵੇਟ ਕਮੇਟੀ ਦਾ ਨਹੀਂ ਹੈ। ਪ੍ਰਾਈਵੇਟ ਕਮੇਟੀ ਦਾ ਤਾਲੁਕ ਹੈ ਵਿਜੀਲੈਂਸ ਰੱਖਣ ਦਾ, ਜਾਣਨ ਦਾ, ਲੋਕਾਂ ਨੂੰ ਪੜ੍ਹਾਉਣ ਦਾ, ਸਾਨੂੰ ਇਨਫੋਰਮੇਸ਼ਨ ਦੇਣ ਦਾ। ਕਿਤੇ ਗਲਤੀ ਨਾਲ ਆਪ ਕੰਮ ਨਹੀਂ ਕਰਨਾ, ਕਿਉਂਕਿ ਲੀਗਲੀ ਜਿਹੜੀਆਂ ਕਮੇਟੀਆਂ ਇਹ ਇੰਪਾਵਰਡ ਨਹੀਂ ਨਾ ਹੈਗੀਆਂ ਕਿਸੇ ਨੂੰ ਡਿਟੇਨ ਕਰ ਲਈਆਂ, ਉਹ ਤੇ ਇਲੀਗਲ ਡਿਟੈਂਸ਼ਨ ਦਾ ਪਰਚਾ ਹੋ ਜਾਏਗਾ। ਉਹ ਕੰਮ ਨਹੀਂ ਕਰਨਾ। ਅਸੀਂ ਐਜੂਕੇਟ ਕਰਨਾ, ਇੰਸਪਾਇਰ ਕਰਨਾ, ਵਿਜਲ ਰੱਖਣੀ ਹੈ, ਇਨਫੋਰਮੇਸ਼ਨ ਦੇਣੀ ਹੈ, ਰਲ ਕੇ ਰਹਿਣਾ ਹੈ, ਆਪਣੇ ਸਮਾਜ ਨੂੰ ਅੱਛਾ ਬਣਾਉਣਾ ਹੈ। ਸਮਗਲਰਾਂ ਨੂੰ ਫੜਨ ਲਈ ਅਸੀਂ ਬੈਠੇ ਹਾਂ। ਸਾਡੇ ਨੰਬਰ ਤੁਹਾਡੇ ਕੋਲ ਫ੍ਰੀਲੀ ਅਵੇਲੇਬਲ ਨੇ, ਜਦੋਂ ਮਰਜ਼ੀ ਕਾਲ ਕਰੋ। D S P, S P, S H O, A S I ਤੋਂ ਲੈ ਕੇ ਡੀਜੀਪੀ ਸਾਹਿਬ ਤੱਕ ਸਾਰੇ ਦੇ ਨੰਬਰ ਹੈਗੇ ਨੇ। ਜਦੋਂ ਮਰਜ਼ੀ ਕਾਲ ਕਰੋ, ਇੱਕ ਸੌ ਬਾਰਾਂ ਨੰਬਰ ਕਾਲ ਕਰੋ, ਸਾਰਿਆਂ ਨੂੰ ਕਨਵੇ ਕਰੋ ਸਾਡੇ ਵੱਲੋਂ।
ਸਰ, ਸਕੂਲਾਂ ਤੱਕ ਕਿਵੇਂ ਪਹੁੰਚ ਕਰੀ ਜਾਵੇਗੀ? ਸਕੂਲਾਂ ਦੇ ਛੋਟੇ ਛੋਟੇ ਬੱਚੇ ਨੇ ਜਿਹੜੇ ਉਹ।
ਅਸੀਂ ਸਾਡੇ ਬੰਦੇ ਜਾਣਗੇ, ਸਾਡੇ ਸਕੂਲਾਂ ਤੱਕ ਸਾਡੇ ਐਸਐਚਓ, ਸਾਰੇ ਅਫਸਰ ਜਾਣਗੇ। ਸਾਰੇ ਅਫਸਰ ਜਾ ਕੇ ਬੱਚਿਆਂ ਨੂੰ ਕਨਵਿੰਸ ਕਰਨਗੇ, ਗਾਈਡ ਕਰਨਗੇ। ਸਾਡੇ ਬੱਚੇ ਨੇ, ਕੱਲ੍ਹ ਨੂੰ ਇਹਨਾਂ ਨੇ ਵੱਡੇ ਹੋ ਕੇ ਇਹਨਾਂ ਚੋਂ ਹੀ ਪੁਲਿਸ ਆਉਣੇ ਆ, ਇਹਨਾਂ ਚੋਂ ਐਡਮਿਨਿਸਟ੍ਰੇਸ਼ਨ ਜਾਣੇ ਆ, ਤੇ ਆਪਣੇ ਹੀ ਬੱਚੇ ਨੇ। ਇਸ ਕਰਕੇ ਸਾਰੇ ਰਲ ਕੇ ਆਓ, ਇਹਦਾ ਇਹਨਾਂ ਬੱਚਿਆਂ ਨੂੰ ਬਚਾਈਏ।
ਸਰ, ਹੁਣ ਤੱਕ ਤੁਸੀਂ ਕਿੰਨੇ ਕੁ ਸਮਗਲਰ ਫੜੇ ਜਿਹੜੇ ਡਰੱਗਸ ਦੇ ਧਰਤਾ ਧਰਤਾ?
ਕੋਈ ਡਾਟਾ ਚਾਹੀਦਾ ਤਾਂ ਮੈਨੂੰ ਆਫੀਸ਼ੀਅਲੀ ਦੇ ਸਕਦਾ, ਮੇਰੇ ਆਫਿਸ ਆ ਜਾਓ ਜਾਂ ਮੈਂ ਤੁਹਾਨੂੰ ਨੰਬਰ ਦੇ ਦੇ, ਮੈਂ WhatsApp ਕਰ ਦਿੰਦਾ।
ਸਰ, mansa ਦੇ ਵਿੱਚ ਪੁਲਿਸ ਨਫਰੀ ਬਹੁਤ ਘੱਟ ਹੈ, ਜਿਹਦੇ ਕਰਕੇ ਚੋਰੀ
ਸਰ, ਡਰੱਗ ਦੇ ਪ੍ਰਤੀ
ਉਹਦੇ 'ਚ
ਸਰ, ਡਰੱਗ ਦੇ ਪ੍ਰਤੀ ਪੁਲਿਸ ਵੱਲੋਂ ਵੀ ਅੱਜ ਇੱਕ ਖੇਡਾਂ ਕਰਵਾਈਆਂ ਜਾਣਗੀਆਂ, ਕੀ
ਤੇ ਪਹਿਲਾਂ ਵੀ ਤੁਹਾਨੂੰ ਪਤਾ, ਅਸੀਂ ਲੋਕਾਂ ਨਾਲ ਐਸੋਸੀਏਟ ਕਰਕੇ, ਵਲੰਟੀਅਰ ਆਰਗੇਨਾਈਜੇਸ਼ਨ ਜਿਹੜੀਆਂ ਉਹਨਾਂ ਨਾਲ ਐਸੋਸੀਏਟ ਕਰਕੇ ਇਕੱਠੇ ਖੇਡਾਂ ਕਰਵਾ ਰਹੇ ਹਾਂ। ਅੱਜ ਵੀ ਖੇਡਾਂ ਕਰਵਾ ਰਹੇ, ਮੈਂ ਵੀ ਉਹਦੇ 'ਚ ਜਾਣਾ ਹੈਗਾ। ਤੇ ਲੋਕਾਂ ਨੂੰ ਚੰਗੇ ਪਾਸੇ ਲਾਈਏ, ਮਾੜੇ ਪਾਸੇ ਤੋਂ ਹਟਾਈਏ, ਕਿਉਂਕਿ ਇਹ ਸਾਡੇ ਲਈ ਵੀ ਚੈਲੰਜ ਆ, ਤੁਹਾਡੇ ਲਈ ਵੀ ਚੈਲੰਜ ਆ, ਔਰ ਰਲ ਕੇ
ਸਰ, ਖੇਡਾਂ ਦੇ ਵਿੱਚ ਪੰਜਾਬ ਪੁਲਿਸ ਦੇ ਨੌਜਵਾਨ ਹੋਣਗੇ ਜਾਂ ਕੋਈ ਪਿੰਡਾਂ ਦੇ ਵਿੱਚ
ਸਰ ਇੱਕ
ਨਹੀਂ, ਖੇਡਾਂ 'ਚ ਬੇਸਿਕਲੀ ਤਾਂ ਅਸੀਂ ਫੈਸਿਲਿਟੇਟ ਕਰਦੇ ਹਾਂ। ਸਾਡੇ ਕੋਲ ਕਾਡਾ ਦੇ ਫੰਡਸ ਨੇ, ਅਸੀਂ ਉਹ ਸਪੈਂਡ ਕਰਕੇ ਲੋਕਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਖਿਲਾਉਂਦੇ ਹਾਂ।
ਸਰ ਸਰ
ਸਾਡੇ ਤਾਂ ਪੁਲਿਸ ਲਾਈਨ ਦੇ ਵਿੱਚ ਬਥੇਰੀ ਫੈਸਿਲਿਟੀ ਹੈ, ਪਰ ਲੋਕਾਂ ਨੂੰ ਵੀ ਇੱਧਰ ਲਾਉਣਾ।
ਸਰ ਇੱਕ ਵੱਡਾ ਸਵਾਲ ਇਹ ਹੈ ਵੀ ਪੁਲਿਸ ਦੀ ਜਿਹੜੀ ਨਫਰੀ ਹੈ ਥਾਣਿਆਂ ਦੇ ਵਿੱਚ ਬਹੁਤ ਘੱਟ ਹੈ, ਕਿਉਂਕਿ ਪਿਛਲੇ ਦਿਨੀ ਬਹਿਣੀਵਾਲ ਚੌਂਕੀ ਦੇ ਵਿੱਚੋਂ ਦੋਸ਼ੀ ਭੱਜ ਗਏ ਸੀ।
ਉਹਦੇ 'ਚ ਪ੍ਰੋਬਲਮ ਇਹ ਹੈ ਕਿ ਉਹ ਜਿਹੜੀ ਰਿਕਰੂਟਮੈਂਟ ਚੱਲ ਰਹੀ ਹੈ ਨਾ, ਜਦੋਂ ਉਹਦਾ ਗੈਸਟੇਸ਼ਨ ਪੀਰੀਅਡ ਹੁੰਦਾ, ਸਾਡੇ ਕੋਲ ਬੰਦੇ ਧਿਆਨ ਖੇਲਾਂ ਟ੍ਰੇਨਿੰਗ ਕਰ ਰਹੇ ਨੇ, ਪੰਜ ਹਜ਼ਾਰ ਬੰਦਾ ਹੈਗਾ ਆ। ਉਹ ਹੁਣ ਜਦੋਂ ਟ੍ਰੇਨਿੰਗ ਪੂਰੀ ਹੋ ਗਈ, ਉਹਨੇ ਸਾਰੇ ਸਾਡੇ ਕੋਲ ਆ ਜਾਣਾ। ਗਾਂਹ ਦੀ ਰਿਕਰੂਟਮੈਂਟ ਹੋਰ ਚੱਲਦੀ ਹੈ। ਮੇਰਾ ਖਿਆਲ ਹੈ ਆਉਣ ਵਾਲੇ ਸਾਲ ਦੇ ਵਿੱਚ ਹੋਰ ਆਪਾਂ ਸੌਖੇ ਹੋ ਜਾਵਾਂਗੇ।
ਸਰ, ਇਸ
ਪਲੀਜ਼ ਦੱਸਿਆ ਕਰੋ, ਮੈਂ ਇਸੇ ਕਰਕੇ ਤਾਂ ਮੀਟਿੰਗ ਕਰ ਰਿਹਾ ਤੁਹਾਡੇ।
ਸਰ, ਪੀਸੀਆਰ ਦੀ ਪੈਟਰੋਲਿੰਗ ਦੀ ਟੀਮ ਵੀ ਜਿਹੜੀ ਬਹੁਤ ਘੱਟ ਹੈ ਜੀ mansa 'ਚ।
ਸਰ, ਉਹ mansa ਇੱਕ ਇੱਕ ਸੰਸਥਾ ਬਣਾਈ ਗਈ ਸੀ, ਬਲਵਿੰਦਰ ਸਿੰਘ ਝੋਟੇ ਹੋਰਾਂ ਨੇ ਜੀ, ਉਹ ਕਹਿੰਦੇ ਸਾਨੂੰ ਸਹਿਯੋਗ ਨਹੀਂ ਮਿਲਿਆ, ਅਸੀਂ ਨਾਮ ਵੀ ਦਿੰਦੇ ਰਹੇ, ਹਾਲਾਂਕਿ ਸਾਡੇ ਤੇ ਹਮਲਾ ਹੋ ਗਿਆ।
ਨਹੀਂ ਨਹੀਂ, ਮੈਂ ਤਾਂ ਤੁਹਾਡੇ ਸਾਰਿਆਂ ਸਾਹਮਣੇ ਇਨਵਾਈਟ ਕਰਨਾ, ਕੋਈ ਵੀ ਬੰਦਾ ਆਉਣਾ ਚਾਹੁੰਦਾ ਹੋਵੇ, ਝੋਟਾ ਵੀ ਆਉਣਾ ਚਾਹੁੰਦਾ, welcome. ਜਿਹੜਾ ਬੰਦਾ ਸਾਡੇ ਨਾਲ, ਲੇਕਿਨ ਆਪ ਜਾ ਕੇ ਕਿਸੇ ਦਾ ਗਲ ਨਹੀਂ ਫੜਨਾ, ਕਿਸੇ ਨੂੰ ਟੰਗਣਾ ਨਹੀਂ, ਕਿਸੇ ਦੇ ਬੁੜੀ ਤੇ ਚਪੇੜਾਂ ਨਹੀਂ ਮਾਰਨੀਆਂ। ਬਾਕੀ ਝੋਟੇ ਨੂੰ ਵੀ ਲਿਆਓ, ਅਸੀਂ ਉਹਦਾ ਵੀ ਸਤਿਕਾਰ ਕਰਦੇ ਹਾਂ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ। ਜਿਹੜਾ ਵੀ ਡਰੱਗ ਨੂੰ ਖਤਮ ਕਰਨ ਦੇ ਵਿੱਚ ਹੈ, ਅਸੀਂ ਉਹਦੇ ਨਾਲ ਹੈ। ਸਿੰਪਲ ਸੀ, ਸਿੰਪਲ ਜੀ ਗੱਲ।
ਸਰ, ਜਿਹੜਾ ਬਿਨਾਂ ਮੋਟਰ ਨੰਬਰੀ ਮੋਟਰਸਾਈਕਲ ਘੁੰਮਦੇ ਨੇ, ਉਹਨਾਂ ਤੇ ਚੋਰੀਆਂ ਵੀ ਜ਼ਿਆਦਾ ਕਰਵਾਈਆਂ ਜਾ ਰਹੀਆਂ। ਉਹ ਉਹਨਾਂ ਉਹੀ ਮੋਟਰਸਾਈਕਲ ਦੇ ਮੂੰਹ ਬੰਨ੍ਹ ਕੇ ਚੋਰੀਆਂ ਕਰਦੇ ਨੇ,
ਪਲੀਜ਼ ਦੱਸੋ ਕਿੱਥੇ ਹੈਗਾ। ਐਸਐਸਪੀ ਸਾਹਿਬ ਬੈਠੇ ਨੇ, ਮੈਂ ਬੈਠਾ ਆ, ਆਪਾਂ ਉੱਥੇ ਪੈਟਰੋਲਿੰਗ ਕਰਵਾ ਦਿੰਦੇ ਆ।
ਸ਼ਰੇਆਮ ਘੁੰਮਦੇ ਨਜ਼ਰ ਆ ਰਹੇ ਨੇ।
ਕੋਈ ਨੰਬਰ ਸ਼ੰਬਰ ਹੈਗਾ ਦੱਸ ਦਿਓ, ਕੋਈ ਕੋਈ ਵੀਡੀਓ ਸ਼ੀਡੀਓ ਹੈਗੀ ਉਹ ਦੇ ਦਿਓ, ਕੋਈ ਇਨਫੋਰਮੇਸ਼ਨ ਦੇ ਦਿਓ, ਕਿੱਥੇ ਵੇਚਦੇ ਨੇ। ਆਓ, ਤੁਹਾਡਾ ਪ੍ਰੈਸ ਦਾ ਤਾਂ ਬਹੁਤ ਵਧੀਆ ਰੋਲ ਹੈ। ਤੁਸੀਂ ਇਹ ਸਾਡਾ ਮੈਸੇਜ ਪਬਲਿਕ ਕੋਲ ਲੈ ਕੇ ਜਾਓਗੇ ਤਾਂ ਹੀ ਤਾਂ ਲੋਕ ਸਾਨੂੰ ਦੱਸਣਗੇ। ਤੁਸੀਂ ਇੱਕ ਕੜੀ ਹੋ ਸਾਡੇ ਤੇ ਪਬਲਿਕ ਦੇ ਵਿੱਚ, please send a positive message.
Sir, ਕਦੋਂ ਤੱਕ ਜਿਹੜੀ ਨਫਰੀ ਹੈ ਪੁਲਿਸ ਦੀ?
ਮੈਨੂੰ ਨਹੀਂ ਆਈਡੀਆ ਉਹ ਕਦੋਂ ਡਿਕਲੇਅਰ ਹੋਣੀ ਹੈ, ਲੇਕਿਨ ਉਹਦੀ
ਕਿਉਂਕਿ ਪੀਸੀਆਰ ਜਦੋਂ ਮਤਲਬ ਕਹਿੰਦੇ ਵੀ ਪੀਸੀਆਰ ਦੇ ਵਿੱਚ ਵੀ ਘੱਟ ਨੇ ਬੰਦੇ ਜੀ, ਵੀ ਪੀਸੀਆਰ ਪੈਟਰੋਲਿੰਗ।
ਚੱਲ ਰਹੀ ਹੈ। ਰਿਵਿਊ ਕਰ ਅਸੀਂ ਕੁਝ ਨਾਨ ਫੰਕਸ਼ਨਲ ਪੋਸਟਾਂ ਜਿਹੜੀਆਂ ਆਈਆਂ, ਜਿਨ੍ਹਾਂ ਦਾ ਜਿਨ੍ਹਾਂ ਦੀ ਘੱਟ ਲੋੜ ਹੈ, ਉਹਨਾਂ ਨੂੰ ਬੰਦ ਕਰਕੇ ਇੱਧਰਲੇ ਪਾਸੇ ਜ਼ਿਆਦਾ ਬੰਦੇ ਲਾ ਦਿੰਦੇ ਹਾਂ।
ਠੀਕ ਹੈ ਸਰ।
ਸਰ, ਇੱਕ ਮਿੰਟ, mansa ਦੇ ਵਿੱਚ ਗਨਮੈਨ ਬਹੁਤ ਦਿੱਤੇ ਹੋਏ ਆ ਸਰ, ਕ੍ਰਿਮੀਨਲ ਬੰਦੇ ਦੋ ਦੋ ਚਾਰ ਚਾਰ ਗਨਮੈਨ ਲਈ ਵੀ ਉਹ ਰਿਵਿਊ ਕਰਨ ਦੀ ਜ਼ਰੂਰਤ।
ਪਿੱਛੇ ਕਰ ਲੈਣਾ।
ਅਸੀਂ ਜਿਹੜੇ ਗਨਮੈਨ ਬਿਲਕੁਲ ਨਹੀਂ ਦਿੰਦੇ। ਗਨਮੈਨ ਸਿਰਫ ਥ੍ਰੈਟ ਪਰਸੈਪਸ਼ਨ ਦੇ ਬੇਸਿਸ ਦੇ ਉੱਤੇ ਇੱਕ ਸਿਸਟਮ ਬਣਿਆ ਹੋਇਆ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹਾਈ ਕੋਰਟ ਦੇ ਵਿੱਚ ਵੀ ਪੰਜਾਬ ਪੁਲਿਸ ਨੇ ਲਿਖ ਕੇ ਦਿੱਤਾ ਵੀ ਆਹ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਨੇ, ਉਹਦੇ ਹਿਸਾਬ ਨਾਲ ਹੀ ਗਨਮੈਨ ਦਿੱਤਾ ਜਾ ਸਕਦਾ। ਕੋਈ ਥ੍ਰੈਟ ਹੋਵੇ, ਕੋਈ ਪਤਾ ਲੱਗਾ ਹੋਵੇ, ਉਹ ਵੀ ਹਰ ਅਥਾਰਟੀ ਉਹਦੇ ਤੇ ਡਿਸੀਜਨ ਲੈਂਦੀ ਹੈ। ਲੋਕਲ ਲੈਵਲ ਤੇ ਅਸੀਂ ਕੋਈ ਗਨਮੈਨ ਨਹੀਂ ਦਿੰਦੇ।
Sir, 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 ਇੱਕ ਮਿੰਟ।
ਤੁਹਾਡਾ ਤੁਸੀਂ ਪੁੱਛੋ ਕੋਈ ਹੋਰ ਕੁਐਸਚਨ?